ਪੂਰੀ ਕਰੀਮ ਆ ਪੰਜਾਬ ਦੀ, ਇਹਦੇ ਵਿੱਚ ਕੋਈ ਉਹ ਕਿਸਾਨ ਨਹੀਂ ਹੈਗਾ ਜਿਹੜੇ ਦੋ ਫਸਲਾਂ ਤੱਕ ਸੀਮਤ ਨੇ ਨਾ।
ਨਹੀਂ।
ਇਹ ਤਕਰੀਬਨ ਸਾਰੇ ਤਿੰਨ ਫਸਲਾਂ ਵਾਲੇ ਨੇਗੇ। ਮੰਨ ਲਓ ਇਹਨਾਂ ਦੇ ਜਿਹੜੇ ਤਜਰਬੇ ਨੇ ਲੋਕਾਂ ਤੱਕ ਲੈ ਕੇ ਆਉਣੇ ਨੇ, ਇਹਨਾਂ ਨੇ ਆਪਦੇ ਤਜਰਬੇ ਲੈ ਕੇ ਆਉਣੇ ਨੇ, ਯੂਨੀਵਰਸਿਟੀ ਦੇ ਡਾਕਟਰ ਇੱਥੇ ਆਉਣੇ, ਇਹਨਾਂ ਦੇ ਤਜਰਬੇ ਸਿੱਖੋ। ਜਿੰਨਾ ਚਿਰ ਆਪਾਂ ਤਿੰਨ ਫਸਲਾਂ ਤੇ ਨਹੀਂ ਜਾਂਦੇ, ਦੋ ਫਸਲਾਂ ਨਾਲ ਜ਼ਿਮੀਂਦਾਰ ਦਾ ਘਰ ਪੂਰਾ ਨਹੀਂ ਹੋਣਾ। ਉਹਦੇ ਵਿੱਚ ਖਰਚਾ ਹੀ ਖਰਚਾ ਹੋ ਗਿਆ, ਦੋ ਫਸਲਾਂ ਦੇ ਵਿੱਚ ਆਮਦਨ ਘਟ ਗਈ।
ਕਰਨੀ ਚਾਹੁੰਦਾ, ਹੁਣੇ ਮੈਨੂੰ 1 ਘੰਟਾ ਪਹਿਲਾਂ ਫੋਨ ਆਇਆ ਸੀ, ਉਹ ਮੈਨੂੰ ਕਹਿੰਦਾ ਸੀਗਾ ਵੀ ਮੇਲੇ ਦੇ ਵਿੱਚ ਅਸੀਂ ਆਉਣਾ ਚਾਹੁੰਦੇ ਆ, ਵੀ ਸਾਨੂੰ ਇਹ ਦੱਸੋ ਵੀ ਉੱਥੇ ਕੋਈ ਪਰਚੀ ਤਾਂ ਨਹੀਂ ਲੱਗ ਰਹੀ ਜਾਂ ਕੋਈ ਪੈਸਾ ਜਾਂ ਕੁਝ ਹੋਰ ਤਾਂ ਨਹੀਂ ਸਾਨੂੰ ਭਰਨਾ ਪਊਗਾ। ਇਹ ਬਾਈ ਜੀ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਓਪਨ ਖੁੱਲ੍ਹੀ ਐਂਟਰੀ ਆ, ਖੁੱਲ੍ਹਾ ਸੱਦਾ।
ਠੀਕ ਹੈ ਜੀ।
ਕੋਈ ਵੀ ਇਨਸਾਨ ਇਸ ਮੇਲੇ ਨੂੰ ਦੇਖਣ ਵਾਸਤੇ ਆ ਸਕਦਾ।
ਕਿਸਾਨ ਭਰਾਵੋ, ਇਹ ਪਹਿਲੀ ਵਾਰ ਕਿਸੇ ਮੇਲੇ ਦੇ ਵਿੱਚ ਹੋਇਆ ਵੀ ਇੱਕ ਲੰਗਰ ਲੱਗਣ ਜਾ ਰਿਹਾ ਹੈਗਾ। ਐਦੂੰ ਪਹਿਲਾਂ ਮੇਰਾ ਖਿਆਲ ਲੋਕ ਮੇਲਿਆਂ ਤੇ ਜਾਂਦੇ ਨੇ ਤੇ ਆਪਦੀਆਂ ਜੇਬਾਂ ਚੋਂ ਖਰਚ ਕਰਦੇ ਨੇ, ਪਰ ਇਹ ਪਹਿਲਾ ਮੇਲਾ ਜਿਹਦੇ ਵਿੱਚ ਗੁਰੂ ਦਾ ਲੰਗਰ ਵੀ ਟੁੱਤ ਵਰਤੂਗਾ। ਜਿਹੜਾ ਮੇਲਾ 20 ਤਰੀਕ ਨੂੰ ਹੋਣ ਜਾ ਰਿਹਾ ਵੱਡੇ ਪੱਧਰ ਦਾ, ਇਹਦੇ ਅੱਜ ਥੋੜ੍ਹੀ ਮੋਟੀ ਆਪਣੇ ਛੋਟੇ ਜਿਹੇ ਚੈਨਲ ਵੱਲੋਂ ਇੱਕ ਪ੍ਰਮੋਸ਼ਨ ਕਰਨ ਲੱਗੇ ਆਂਗੇ। ਜਿਹੜਾ ਇਹਦਾ ਮੰਨ ਕੇ ਆਪਾਂ ਪੂਰੀ ਪੰਜਾਬੀ 'ਚ ਹੀ ਗੱਲ ਕਰਾਂਗੇ, ਜਿਵੇਂ ਆਪਾਂ ਨੂੰ ਟਮਾਟੋ ਨਹੀਂ, ਆਪਾਂ ਇਹਨੂੰ ਕਹਾਂਗੇ ਆਲੂਆਂ ਦਾ ਗਰੁੱਪ। ਜਿੰਨੇ ਪੰਜਾਬ ਦੇ ਲੋਕ ਆਲੂਆਂ ਦੀ ਖੇਤੀ ਕਰਦੇ ਨੇ, ਮੱਕੀ ਦੀ ਖੇਤੀ ਕਰਦੇ ਨੇ, ਨਾਲ ਝੋਨਾ, ਤਿੰਨ ਫਸਲਾਂ ਲੈ ਕੇ ਆਉਂਦੇ ਨੇ ਜਿਹੜੇ ਪੰਜਾਬ ਦੀ ਉਹ ਸਾਰੀ ਕਰੀਮ ਆ ਇੱਥੇ। ਉਹ ਕਰੀਮ ਦੇ ਵਿੱਚ ਡਾਕਟਰ ਅਮਰਜੀਤ ਸਿੰਘ ਨੇ। ਇਹ ਮੇਲੇ ਦਾ ਮਕਸਦ ਕੀ ਆ, ਸੇਧ ਕੀ ਦੇਣੀ ਹੈ, ਇਹਦੇ ਬਾਰੇ ਆਪਾਂ ਉਹਨਾਂ ਨੂੰ ਦੋ ਸਵਾਲ ਜ਼ਰੂਰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਇਹਦੇ ਗਰੁੱਪ ਬਾਰੇ ਜਾਂ ਪੂਰੀ ਜਾਣਕਾਰੀ, ਤਿੰਨ ਫਸਲਾਂ ਵਾਲੇ ਕਿਸਾਨ ਨੇ, ਸਾਰੇ ਪੰਜਾਬ ਦੀ ਕਰੀਮ ਆ।
ਹਾਂਜੀ।
ਇਹਨਾਂ ਬਾਰੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਜੀ।
ਇਹ ਜਿਹੜੇ ਕਿਸਾਨ ਨੇ ਸਾਰੇ ਗਾਂਹ ਵਧੂ ਕਿਸਾਨ ਨੇ, ਜਿਹੜੇ ਘੱਟ ਤੋਂ ਘੱਟ 100-100, 150-150, 200-200, 250-250, 300-300 ਕਿੱਲਾ ਖੇਤੀ ਕਰਨ ਵਾਲੇ ਕਿਸਾਨ ਨੇ, ਬੜੇ ਸੁਲਝੇ ਹੋਏ ਨੇ, ਬੜਾ ਇਹਨਾਂ ਨੂੰ ਤਜਰਬਾ ਵਾ। ਜਦੋਂ ਅਸੀਂ ਸੋਚਿਆ ਵੀ ਇਹ ਜਿਹੜਾ ਤਜਰਬਾ ਗਾਂਹ ਜਿਹੜੇ ਛੋਟੇ ਕਿਸਾਨ ਆ ਉਹਨਾਂ ਤੱਕ ਵੀ ਪਹੁੰਚਣਾ ਚਾਹੀਦਾ, ਫਿਰ ਅਸੀਂ ਇੱਕ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਗਰੁੱਪ ਨੂੰ ਹੋਂਦ ਦੇ ਵਿੱਚ ਲੈ ਕੇ ਆਂਦਾ, ਕਿਸਾਨ ਪੋਟੈਟੋ ਗਰੋਵਰ। ਜਦੋਂ ਅਸੀਂ ਇਸ ਗਰੁੱਪ ਨੂੰ ਹੋਂਦ ਦੇ ਵਿੱਚ ਲੈ ਕੇ ਆਂਦਾ, ਫਿਰ ਅਸੀਂ ਸੋਚਿਆ ਵੀ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਵੀ ਸੇਧ ਦਿੱਤੀ ਜਾਵੇ, ਉਹਨਾਂ ਨੂੰ ਵੀ ਆਪਦੇ ਤਜਰਬੇ ਦੇ ਵਿੱਚੋਂ ਕੁਛ ਨਾ ਕੁਛ ਉਹਨਾਂ ਨਾਲ ਵੀ ਸਾਂਝ ਕੀਤੀ ਜਾਵੇ ਉਹਨਾਂ ਨਾਲ। ਫਿਰ ਅਸੀਂ ਮੇਲੇ ਦਾ ਆਯੋਜਨ ਕੀਤਾ ਸਾਰਿਆਂ ਨੇ ਰਲ ਕੇ।
ਸਰ, ਜਿਹੜਾ ਤਿੰਨ, ਇਹ ਤੁਸੀਂ ਪੂਰੀ ਕਰੀਮ ਆ ਪੰਜਾਬ ਦੀ, ਇਹਦੇ ਵਿੱਚ ਕੋਈ ਉਹ ਕਿਸਾਨ ਨਹੀਂ ਹੈਗਾ ਜਿਹੜੇ ਦੋ ਫਸਲਾਂ ਤੱਕ ਸੀਮਤ ਨੇ ਨਾ।
ਨਹੀਂ।
ਇਹ ਤਕਰੀਬਨ ਸਾਰੇ ਤਿੰਨ ਫਸਲਾਂ ਵਾਲੇ ਨੇਗੇ। ਮੰਨ ਲਓ ਇਹਨਾਂ ਦੇ ਜਿਹੜੇ ਤਜਰਬੇ ਨੇ ਲੋਕਾਂ ਤੱਕ ਲੈ ਕੇ ਆਉਣੇ ਨੇ, ਇਹਨਾਂ ਨੇ ਆਪਦੇ ਤਜਰਬੇ ਲੈ ਕੇ ਆਉਣੇ ਨੇ, ਯੂਨੀਵਰਸਿਟੀ ਦੇ ਡਾਕਟਰ ਇੱਥੇ ਆਉਣੇ ਨੇਗੇ। ਤੇ ਇਹਦਾ ਜਿਹੜਾ ਅਸਥਾਨ ਆ, ਇਹਨੂੰ ਪਿੰਡ ਪੂਰਾ, ਐਡਰੈਸ, ਰੋਡ, ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਬਾਈ ਜੀ, ਜਿਹੜਾ ਇਹ ਮੇਲਾ ਵਾ, ਅਸੀਂ ਜਿਹੜਾ ਗਰੁੱਪ ਸਾਡਾ ਮੇਲਾ ਗਰੁੱਪ ਕਰਵਾ ਰਿਹਾ ਵਾ ਨਾ, ਇਹ ਮਹਿਲ ਮੁਬਾਰਕ ਰਿਜ਼ੋਰਟ ਆ, ਇਹ ਮੁੱਲਾਂਪੁਰ ਦਾਖੇ ਤੋਂ ਜਦੋਂ ਆਪਾਂ ਰਾਏਕੋਟ ਬਰਨਾਲਾ ਰੋਡ ਤੇ ਜਾਂਦੇ ਆ, ਮੁੱਲਾਂਪੁਰ ਤੋਂ 4 ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿੱਥੇ ਟੋਲ ਪਲਾਜ਼ਾ ਪਹਿਲਾਂ ਚੱਲਦਾ ਸੀ, ਹੁਣ ਉਹ ਟੋਲ ਪਲਾਜ਼ਾ ਬੰਦ ਹੋ ਗਿਆ।
ਠੀਕ ਹੈ ਜੀ।
ਰੋਡ ਦੇ ਉੱਪਰ ਇਹ ਪੈਲਸ ਬਣਿਆ ਹੋਇਆ ਵਾ। ਇਹ ਜਿਹੜਾ ਪੈਲਸ ਆ, ਬਹੁਤ ਵੱਡਾ ਪੈਲਸ ਆ, ਸਾਡੇ ਇਲਾਕੇ ਦਾ ਨਾਮੀ ਪੈਲਸ ਆ ਇਹ, ਕਿਉਂਕਿ ਛੋਟੇ ਪੈਲਸ ਵਿੱਚ ਗੱਲ ਨਹੀਂ ਸੀ ਬਣਨੀ। ਤੇ ਜਿਹੜੀ ਇਹਦੀ ਬਾਹਰ ਪਾਰਕ ਆ, ਉਹ ਵੀ ਬਹੁਤ ਵੱਡਾ ਵਾ, ਕਿਉਂਕਿ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਟਾਲ ਆਏ ਨੇ, ਇਸ ਕਰਕੇ ਅਸੀਂ ਇਸ ਪੈਲਸ ਨੂੰ ਸਿਲੈਕਟ ਕੀਤਾ ਵਾ।
ਕਿਸਾਨ ਭਰਾਵੋ, ਇਸ ਮੇਲੇ ਦੇ ਵਿੱਚ ਜੋ ਡਾਕਟਰ ਅਮਰਜੀਤ ਸਿੰਘ ਨੇ ਤੁਹਾਨੂੰ ਦੱਸਿਆ, ਸਾਰੀ ਗੱਲਬਾਤ ਪੂਰੀ ਦੱਸਤੀ, ਜਿਵੇਂ ਇੰਨੀ ਕੁ ਗੱਲ ਵਧੀਆ ਕਰੀ ਆ ਵੀ ਇੱਕ ਸਾਗਰ, ਛੋਟੇ ਜਿਹੇ ਗਾਗਰ ਚ ਪਾ ਕੇ ਥੋੜੇ ਟਾਈਮ ਤੁਹਾਨੂੰ ਸਾਰਾ ਕੁਝ ਦੱਸਿਆਗਾ। ਤੁਸੀਂ ਇਸ ਮੇਲੇ ਦੇ ਵਿੱਚ ਪੂਰਾ ਹੁੰਮ ਹੁਮਾ ਕੇ ਪਹੁੰਚਣਾਗਾ। ਜਿਹੜੀ ਸਾਈਡ ਬਰਨਾਲਾ ਸੰਗਰੂਰ ਤੋਂ ਆਪਾਂ ਆਉਣੇ ਆਂਗੇ ਮੁੱਲਾਂਪੁਰ ਨੂੰ, ਤਾਂ ਪੈਲਸ ਸੁਧਾਰ ਤੋਂ ਅੱਗੇ ਪੈਲਸ ਪੈਂਦਾ। ਜਿਹੜੇ ਲੁਧਿਆਣੇ ਕੰਨੀਓਂ ਆਉਣਗੇ, ਉਹ ਆਪਣਾ ਮੁੱਲਾਂਪੁਰ ਅੱਗੇ ਤੋਂ ਆ ਕੇ ਬਿਲਕੁਲ ਇੱਕ ਇਹ ਆਪਣਾ ਪੈਂਦਾ ਇੱਥੇ, ਇਹਦੇ ਨੇੜੇ ਹੀ ਇੱਕ ਨਾਲਾ ਪੈਂਦਾ, ਉਹਦੇ ਮੁੱਲਾਂਪੁਰ ਵਾਲੇ ਪਾਸੇ ਇਹ ਪੈਲਸ ਆਗਾ ਤੇ ਬਹੁਤ ਸੋਹਣੀ ਬਾਹਰੋਂ ਬਿਲਡਿੰਗ ਬਣੀ ਆ। ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਪੰਜਾਬ ਦੇ, ਖਾਸ ਕਰਕੇ ਜਿਹੜੇ ਦੋ ਫਸਲਾਂ ਕਰਦੇ ਨੇ, ਉਹ ਇੱਥੇ ਆਓ, ਇਹਨਾਂ ਦੇ ਤਜਰਬੇ ਸਿੱਖੋ। ਜਿੰਨਾ ਚਿਰ ਆਪਾਂ ਤਿੰਨ ਫਸਲਾਂ ਤੇ ਨਹੀਂ ਜਾਂਦੇ, ਦੋ ਫਸਲਾਂ ਨਾਲ ਜ਼ਿਮੀਂਦਾਰ ਦਾ ਘਰ ਪੂਰਾ ਨਹੀਂ ਹੋਣਾ। ਉਹਦੇ ਵਿੱਚ ਖਰਚਾ ਹੀ ਖਰਚਾ ਹੋ ਗਿਆ, ਦੋ ਫਸਲਾਂ ਦੇ ਵਿੱਚ ਆਮਦਨ ਘਟ ਗਈ। ਤਾਂ ਤਿੰਨ ਫਸਲਾਂ ਤੇ ਆਪਾਂ ਜਾਵਾਂਗੇ, ਤਿੰਨ ਫਸਲਾਂ ਨਾਲ ਆਮਦਨ ਵਧੂਗੀ, ਪੰਜਾਬ ਦਾ ਕਿਸਾਨ ਆ ਜਿਹੜਾ ਖੁਸ਼ਹਾਲ ਹੋਊਗਾ। ਤੇ ਡਾਕਟਰ ਸਾਹਿਬ, ਇੱਕ ਥੋੜੀ ਜਿਹੀ ਸਾਨੂੰ ਹੋਰ ਜਾਣਕਾਰੀ ਦਿਓ। ਹਾਂਜੀ। ਜਿਹੜੇ ਤਿੰਨ ਫਸਲਾਂ ਵਾਲੇ ਨੇ, ਇਹਦੇ ਵਿੱਚ ਨਾ ਕੱਲਾ ਤੁਹਾਡਾ ਝੋਨਾ ਸਰਕਾਰੀ ਆ ਗਿਆ।
ਹਾਂਜੀ।
ਹੋਰ ਸਾਰਾ ਪ੍ਰਾਈਵੇਟ ਆ। ਕੀ ਇਹ ਦਿੱਕਤਾਂ ਆ ਜਾਂਦੀਆਂ ਨੇਗੀਆਂ ਮੰਡੀਕਰਨ ਦੀਆਂ?
ਨਹੀਂ ਬਾਈ ਜੀ, ਮੰਡੀਕਰਨ ਦੀ ਕੋਈ ਦਿੱਕਤ ਨਹੀਂ ਗੀ, ਸਿਰਫ
ਤੁਸੀਂ ਇੱਥੇ ਮੰਡੀਕਰਨ ਜੋ ਹੈ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਯੂਨੀਵਰਸਿਟੀ ਜਾਂ ਐਗਰੀਕਲਚਰ ਦਾ ਕੋਈ ਤੁਹਾਡੇ ਕੋਲੇ ਆਊਗਾ, ਇਹ ਮੰਗ ਨੂੰ ਤੁਸੀਂ ਬਰਕਰਾਰ ਉੱਥੇ ਪੰਜਾਬ ਦੇ ਕਿਸਾਨਾਂ ਦੇ ਅੱਗੋਂ ਜ਼ਰੂਰ ਰੱਖਿਓ।
ਬਾਈ ਜੀ, ਪਤਾ ਕੀ ਹੈ, ਸਰਕਾਰ ਜਿਹੜੀ ਹੈ ਝੋਨੇ ਤੇ MSP ਦਿੰਦੀ ਆ।
ਬਿਲਕੁਲ।
ਜਿਹੜਾ ਆਲੂ ਆ, ਉਹ ਵੀ ਅਸੀਂ ਓਪਨ ਵੇਚਦੇ ਆ, ਕੰਪਨੀਆਂ ਨਾਲ ਕੁਛ ਅਸੀਂ ਐਗਰੀਮੈਂਟ ਕਰਦੇ ਆ, ਕੁਛ ਅਸੀਂ ਖੁੱਲ੍ਹੇ ਬਾਜ਼ਾਰ ਦੇ ਵਿੱਚ ਵੇਚਦੇ ਆ। ਤੇ ਜਿਹੜੀ ਮੱਕੀ ਆ, ਮੱਕੀ ਵੀ ਸਾਡੀ, ਮੱਕੀ ਹੋਈ, ਮੂੰਗੀ ਹੋਈ, ਸੂਰਜਮੁਖੀ ਹੋਈ, ਇਹ ਵੀ ਅਸੀਂ ਸਾਰੇ ਖੁੱਲ੍ਹੀ ਮੰਡੀ ਦੇ ਵਿੱਚ ਵੇਚਦੇ ਆ। ਇੱਕ ਬਾਈ ਜੀ, ਮੈਂ ਤੁਹਾਨੂੰ ਹੋਰ ਬੇਨਤੀ ਕਰਨੀ ਚਾਹੁੰਦਾ, ਹੁਣੇ ਮੈਨੂੰ 1 ਘੰਟਾ ਪਹਿਲਾਂ ਫੋਨ ਆਇਆ ਸੀ, ਉਹ ਮੈਨੂੰ ਕਹਿੰਦਾ ਸੀਗਾ ਵੀ ਮੇਲੇ ਦੇ ਵਿੱਚ ਅਸੀਂ ਆਉਣਾ ਚਾਹੁੰਦੇ ਆ, ਵੀ ਸਾਨੂੰ ਇਹ ਦੱਸੋ ਵੀ ਉੱਥੇ ਕੋਈ ਪਰਚੀ ਤਾਂ ਨਹੀਂ ਲੱਗ ਰਹੀ ਜਾਂ ਕੋਈ ਪੈਸਾ ਜਾਂ ਕੁਛ ਹੋਰ ਤਾਂ ਨਹੀਂ ਸਾਨੂੰ ਭਰਨਾ ਪਊਗਾ। ਇਹ ਬਾਈ ਜੀ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਓਪਨ ਖੁੱਲ੍ਹੀ ਐਂਟਰੀ ਆ, ਖੁੱਲ੍ਹਾ ਸੱਦਾ।
ਠੀਕ ਹੈ ਜੀ।
ਕੋਈ ਵੀ ਇਨਸਾਨ ਇਸ ਮੇਲੇ ਨੂੰ ਦੇਖਣ ਵਾਸਤੇ ਆ ਸਕਦਾ, ਸਿਰਫ ਉਹਨਾਂ ਨੇ ਆਪਦੀ ਗੱਡੀ ਦੇ ਵਿੱਚ ਬੈਠ ਕੇ ਆਉਣਾ ਮੇਲੇ ਦੇ ਵਿੱਚ। ਇੱਥੇ ਕੋਈ ਪਰਚੀ ਨਹੀਂ, ਕੋਈ ਫੀਸ ਨਹੀਂ, ਕਿਸੇ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਣਾ। ਉਹਨਾਂ ਨੂੰ ਜਿਹੜੇ ਨਵੇਂ ਨਵੇਂ ਇੰਪਲੀਮੈਂਟ ਆ, ਉਹ ਦੇਖਣ ਵਾਸਤੇ ਪੂਰੀ ਖੁੱਲ੍ਹੀ ਛੁੱਟੀ ਆ। ਉਹਨਾਂ ਵਾਸਤੇ ਜਿਹੜਾ AC ਹਾਲ ਕੀਤਾ ਗਿਆ ਵਾ, ਜਿੱਥੇ ਡਾਕਟਰਾਂ ਤੋਂ ਵਧੀਆ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਊਗੀ। ਤੇ ਦੂਸਰੀ ਗੱਲ, ਖੁੱਲ੍ਹਾ ਜਿਹੜਾ ਇੱਥੇ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਆ, ਚਾਹ, ਪ੍ਰਸ਼ਾਦਾ ਪਾਣੀ, ਉਹ ਜਿੰਨਾ ਮਰਜ਼ੀ ਆਪਣਾ ਖਾ ਪੀ ਸਕਦੇ ਨੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਤੋਂ ਸਲਿੱਪ ਲੈਣ ਦੀ ਲੋੜ ਨਹੀਂ, ਪਲੇਟ ਚੱਕੋ ਤੇ ਆਪਣਾ ਖੁੱਲ੍ਹਾ ਖਾਣਾ ਪੀਣਾ ਉਹਦਾ ਖਾਓ ਮਨਪਸੰਦ ਦਾ।
ਕਿਸਾਨ ਭਰਾਵੋ, ਇਹ ਪਹਿਲੀ ਵਾਰ ਕਿਸੇ ਮੇਲੇ ਦੇ ਵਿੱਚ ਹੋਇਆ ਵੀ ਇੱਕ ਲੰਗਰ ਲੱਗਣ ਜਾ ਰਿਹਾ ਹੈਗਾ। ਐਦੂੰ ਪਹਿਲਾਂ ਮੇਰਾ ਖਿਆਲ ਲੋਕ ਮੇਲਿਆਂ ਤੇ ਜਾਂਦੇ ਨੇ ਤੇ ਆਪਣੀਆਂ ਜੇਬਾਂ ਚੋਂ ਖਰਚ ਕਰਦੇ ਨੇ, ਪਰ ਇਹ ਪਹਿਲਾ ਮੇਲਾ ਜਿਹਦੇ ਵਿੱਚ ਗੁਰੂ ਦਾ ਲੰਗਰ ਵੀ ਟੁੱਤ ਵਰਤੂਗਾ। ਤੇ ਤੁਹਾਨੂੰ ਦੱਸਣ ਦੇ ਵਿੱਚ ਮੈਨੂੰ ਇੰਨੀ ਖੁਸ਼ੀ ਹੋਈ, ਅੱਜ ਇਸੇ ਹੀ ਗਰੁੱਪ ਨੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਸੁਧਾਰ ਗੁਰਦੁਆਰਾ ਸਾਹਿਬ ਦੇ ਵਿੱਚ। ਅਸੀਂ ਆਏ, ਸਾਨੂੰ ਇਹਨਾਂ ਨੇ ਬੁਲਾਇਆ ਧਿਆੜਾ ਸਾਹਿਬ ਨੇ। ਇਹ ਹੋਰ ਮੈਨੂੰ ਗਰੁੱਪ ਦੇ ਮੈਂਬਰ ਥੋੜ੍ਹਾ ਘੱਟ ਜਾਣਦੇ ਨੇ, ਰਾਜਵਿੰਦਰ ਸਿੰਘ ਧਿਆੜਾ, ਇਹਨਾਂ ਨੇ ਬੁਲਾਇਆ ਮੈਨੂੰ, ਮੈਂ ਆਇਆ ਤੇ ਬੜੀ ਖੁਸ਼ੀ ਹੋਈ। ਇੱਕ ਗੁਰੂ ਦਾ ਓਟ ਆਸਰਾ ਲੈ ਕੇ ਬੜੀ ਹੀ ਇਮਾਨਦਾਰੀ ਨਾਲ ਇਹ ਮੇਲੇ ਨੂੰ ਅੱਗੇ ਵਧਾਉਣਾ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਤਜਰਬੇ ਤੇ ਹੋਰ ਫਸਲਾਂ ਦੀਆਂ ਨਵੀਆਂ ਜਾਣਕਾਰੀਆਂ ਤੇ ਇਸ ਮੇਲੇ ਨੂੰ, ਇਸ ਗਰੁੱਪ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਇਸ ਮੇਲੇ ਦੇ ਵਿੱਚ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।